ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਵੇਲ ਸਿੰਘ ਹੋਣਾਂ ਦੇ ਫਾਰਮ ਤੇ ਆਏ ਆ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤਕਰੀਬਨ ਨਗ ਆਪਾਂ ਤੁਹਾਨੂੰ ਟੋਟਲ 5 ਕੇ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਪਸ਼ੂ ਸੂਏ ਸਵਾਏ ਵੀ ਆ। ਠੀਕ ਹੈ ਜੀ, ਇੱਕ ਵਹਿੜ ਤੁਹਾਨੂੰ ਆਪਾਂ ਸਟਾਰਟਿੰਗ ਤੋਂ ਦਿਖਾਵਾਂਗੇ, ਗੱਬਣ ਤਿਆਰੀ ਦੇ ਵਿੱਚ ਆ। ਇੱਕ ਬੂਰੀ ਦੋਸਤੋ ਝੋਟੀ ਦਿਖਾ ਦਿਆਂਗੇ ਤੁਹਾਨੂੰ। ਠੀਕ ਹੈ ਜੀ, ਬਣੀ ਸੌਰੀ ਆ, ਕੁਝ ਕੁ ਦਿਨਾਂ ਦਾ ਸਮਾਂ ਹੋ ਗਿਆ, ਉਹ ਪੂਰੀ ਡਿਟੇਲ ਦੇ ਵਿੱਚ ਜਦੋਂ ਆਪਾਂ ਆ ਗਏ, ਠੀਕ ਹੈ ਜੀ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ 5 ਨਗ ਆ ਤੇ ਰੇਟ ਪੜਤਾ ਬਿਲਕੁਲ ਜਾਇਜ਼ ਹੈ ਤੇ ਛੋਟੇ ਛੋਟੇ ਮੁੱਲ ਰਹਿਣ ਵਾਲੇ ਆ ਇਹਨਾਂ ਮੱਝਾਂ ਦੇ। ਠੀਕ ਹੈ ਜੀ, ਬਾਕੀ ਜਿਵੇਂ ਜਿਵੇਂ ਆਪਾਂ ਤੁਹਾਨੂੰ ਪਸ਼ੂ ਦਿਖਾਉਂਦੇ ਜਾਵਾਂਗੇ, ਉਵੇਂ ਉਵੇਂ ਰੇਟ ਜਿਹੜਾ ਤੁਹਾਨੂੰ ਬਿਲਕੁਲ ਨਾਲ ਦੀ ਨਾਲ ਦੱਸੀ ਜਾਵਾਂ, ਕਿੰਨਾ ਕਿੰਨਾ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਆ ਤੇ ਕਿੰਨੇ ਕਿੰਨੇ ਸਮੇਂ ਦੀਆਂ ਇਹ ਸੂਈਆਂ ਨੇ। ਠੀਕ ਹੈ ਜੀ, ਇਹ 5 ਨਗ ਆ ਤੇ ਪੰਜ ਨਗਾਂ ਦੀ ਪੂਰੀ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਲਾਂਗੇ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਪਿੰਡ ਜੋੜ ਸਿੰਘ ਵਾਲੇ ਤੁਸੀਂ ਵਿਜ਼ਿਟ ਕਰਨੀ ਆ, ਵੱਡੇ ਸਭਰਾ, ਦੁੱਬਲੀ, ਚੀਮਾ, ਬਰਵਾਲਾ, ਸੰਗਵਾ, ਸੈਦੋਂ, ਇਹ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਹਰੀਕੇ ਪੱਤਣ ਵੀ ਕੋਈ ਇੱਥੋਂ 10-12 ਕਿਲੋਮੀਟਰ ਦੀ ਦੂਰੀ ਤੇ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਸ਼ਹੀਦਾਂ ਸਿੰਘਾਂ ਨੂੰ ਮੇਰੇ ਵੱਲੋਂ ਤੇ ਪਰਿਵਾਰ ਵੱਲੋਂ ਕੋਟਨ ਕੋਟਨ ਪ੍ਰਣਾਮ। ਹੋਰ ਠੀਕ ਠਾਕ ਰਾਜ ਸਾਹਿਬ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ।
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ।
ਚਲੋ ਸ਼ੁਕਰ ਮਾਲਕ ਸੱਚੇ ਪਾਤਸ਼ਾਹ ਦੀ। ਅੱਛਾ ਹਰਵੇਲ ਵੀਰੇ, ਜਿਵੇਂ ਆਪਾਂ ਜ਼ਿਕਰ ਕੀਤਾ ਜੀ, ਟੋਟਲ ਆਪਣੇ ਕੋਲ ਐਨੀਮਲ 5 ਕੁ ਨੇ, ਤਿੰਨ ਮੱਝਾਂ ਸੂਈਆਂ ਨੇ।
ਬਿਲਕੁਲ। ਹਾਂਜੀ ਸੰਧੂ ਸਾਹਿਬ ਜੀ।
ਠੀਕ ਹੈ ਜੀ।
ਤਿੰਨ ਆਪਣੇ ਕੋਲ ਸੂਈਆਂ ਨੇ, ਇੱਕ ਗੱਭਣ ਗਾਂ ਵਾ, ਇੱਕ ਬੂਰੀ ਝੋਟੀ ਹੈ, ਬਹੁਤ ਸੋਹਣੀ ਜਾਤ ਨਸਲ ਆ, ਕੁਛ ਕੁ ਦਿਨਾਂ ਦੀ ਗੱਭਣ ਆ, ਉਹ ਆਪਾਂ ਪ੍ਰੋਪਰ ਜਿਹੜੀ ਡਿਟੇਲ ਆ ਦੇਵਾਂਗੇ ਤੇ ਕਰਦੇ ਆਪਾਂ ਗੱਲਬਾਤ ਇਹ ਤੋਂ ਗਾਂ ਤੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਦੋਸਤੋ ਸ਼ੁਰੂਆਤ ਇੱਕ ਗੱਬਣ ਵੈੜ ਤੋਂ ਆਪਾਂ ਕਰ ਲੈਂਦੇ ਹਾਂ। ਠੀਕ ਹੈ ਜੀ, ਇੱਕ ਸ਼ਾਰਟ ਦੇ ਵਿੱਚ ਡਿਟੇਲ ਆਪਾਂ ਲੈਂਦੇ ਚੱਲਾਂਗੇ। ਬਾਕੀ ਅੱਗੇ ਜਿੱਦਾਂ ਵੀ ਕਿਸੇ ਭਰਾ ਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਇੱਥੇ ਆਣ ਕੇ ਜਾਂ ਆਨਲਾਈਨ ਵੀਡੀਓ ਕਾਲ ਤੇ ਜਿੱਦਾਂ ਵੀ ਕਿਸੇ ਵੀਰ ਨੇ ਤਸੱਲੀ ਕਰਾਉਣੀ ਆਪਣੀ ਕਰਵਾ ਸਕਦੇ ਹੋ ਤੁਸੀਂ। ਠੀਕ ਆ, ਤੇ ਇਹ ਹਰਵੇਲ ਸੂਆ ਕਿੰਨਵਾਂ ਵੀਰ?
ਰਾਜ ਸਾਹਿਬ ਦੂਜਾ ਸੂਆ ਵੈੜ ਨੇ ਸੂਣਾ।
ਓਕੇ,
ABC ਦਾ ਜਿਹੜਾ ਫਰੀਡਮ ਆ, ABS ਦਾ ਫਰੀਡਮ, ਉਹਦੇ ਤੋਂ ਇਹ ਗੱਭਣ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਕੰਨੀਆਂ ਵਾਲੇ ਦੰਦ ਨਹੀਂ ਇਹਨੇ ਚੱਕੇ।
ਠੀਕ ਹੈ।
ਠੀਕ ਹੈ ਜੀ। ਬਾਕੀ ਬਹੁਤ ਸੋਹਣੀ ਵੱਛੀ ਆ,
ਲਓ ਵੀ ਹਾਈਟ ਕੱਦ ਤੁਸੀਂ ਚੈੱਕ ਕਰੋ ਕਿਸਾਨ ਵੀਰੋ, ਵੱਡਾ ਕੱਦ ਕਾਠਾ ਵੈੜ ਦਾ ਤੇ ਬਾਕੀ ਕੰਨੀਆਂ ਵਾਲੇ ਦੰਦ ਨਹੀਂ ਚੱਕੇ ਗਏ ਵੀਰਾਂ ਦਾ ਵੀ, ਛਿੱਗੀਆਂ ਦੇ ਵਿੱਚ ਹੀ ਆਉਂਦੀ ਆ।
ਬਹੁਤ ਸੋਹਣੀ ਆ
ਹਾਈਟ ਕੱਦ ਪੂਰਾ ਵੈੜ ਦਾ, ਬਾਕੀ ਭਾਂਡਾ ਭੁੰਡਾ ਬਣਤਰ ਬਹੁਤ ਸੋਹਣੀ ਆ। ਠੀਕ ਆ ਜੀ, ਲੇਵੇ ਹਵਾਨੇ ਦੀ ਬਲੈਕ ਥਣ ਆ, ਸਪੇਸ ਵੰਡ ਚੰਗੀ ਆ।
ਫੁੱਲ।
ਤਕਰੀਬਨ ਪਸਮਾ ਤੋਂ ਬਾਅਦ, ਸੂਣ ਤੋਂ ਬਾਅਦ ਦੀ ਗੱਲ ਕਰਦੇ ਆ, ਜਿਵੇਂ ਜਿਵੇਂ ਪਸਮਾ ਕਰਮਾਲੀ ਨੇ ਪਾਇਆ ਥਣ ਜਿਹੜਾ ਦੋਸਤੋ ਤਕਰੀਬਨ ਹੱਥੀ ਮੁੱਠੀ ਵਾਲਾ ਨਿਕਲ ਕੇ ਸਾਹਮਣੇ ਆ ਜਾਣਾ। ਆਹ ਦੇਖੋ ਜੀ,
ਬਾਕੀ ਰਾਸਿਆਂ ਗੱਲ ਕਰੀਏ ਨਾ, ਵੰਡ ਸਪੇਸ ਬਹੁਤ ਸੋਹਣਾ। ਤੇ ਆਹ ਦੇਖੋ ਹਜੇ ਵੀ ਜਿਹੜਾ ਆਪਾਂ ਲੇਵਾ ਫੁੱਟਬਾਲ ਵਾਂਗੂ ਜਿਹੜਾ ਬਿਲਕੁਲ ਫਾੜੀਆਂ ਵਾਲਾ ਬਣ ਕੇ ਤਿਆਰ ਹੁੰਦਾ।
ਹਾਂ
ਬਾਕੀ ਜਿਹੜਾ ਬਲੈਕ ਥਣ ਆ ਜਾਂਦਾ ਨਾ ਰਾਸਿਆਂ, ਤਕਰੀਬਨ ਗਾਵਾਂ ਜਿਹੜੀ ਜ਼ਿਆਦਾ ਨਸਲ ਬਰੀਡ ਵੱਧ ਦੁੱਧ ਕੱਢ ਜਾਂਦੀਆਂ।
ਹਾਂ ਹਾਂ,
ਆਪਾਂ ਥੋੜਾ ਇਹਨੂੰ ਟਿੱਪ ਕੇ ਜ਼ਰੂਰ ਦਿਖਾ ਦਿੰਦੇ।
ਆਹ ਦਿਖਾਓ ਜੀ। ਲਓ ਦੋਸਤੋ ਟਿੱਪਣ ਇੱਕ ਵਾਰੀ ਤੁਸੀਂ ਵੇਖ ਸਕਦੇ ਜੇ ਅਗਲੇ ਥਣਾਂ ਦਾ।
ਠੀਕ ਹੈ ਜੀ, ਬੋਲਾ ਭੰਨਿਆ ਕਰਮ ਵਾਲੀ ਨੇ। ਬਾਕੀ ਭਰਾ ਭਰੂ ਇੱਕ ਵਾਰੀ ਆਪਾਂ ਤੁਹਾਨੂੰ ਚੈੱਕ ਕਰਾ ਰਿਹਾ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਵਰਦੀ ਬਿਲਕੁਲ ਪੋਲੀ ਆ।
ਬਹੁਤ ਵਧੀਆ, ਪੋਲੀ ਬਿਲਕੁਲ, ਕੱਲਾ ਕੱਲਾ ਥਣ, ਬਹੁਤ ਸੋਹਣੀ ਆ।
ਆ ਜਿਹੜੀ ਤੁਸੀਂ ਕਰੋ ਚੈੱਕ। ਠੀਕ ਹੈ ਜੀ, ਕੋਈ ਵੀਰ
ਅੱਗੇ ਅੱਗੇ ਵੀ ਕਰਮ ਵਾਲੀ ਨਾ ਗੱਲ ਕਰੀਏ ਤਾਂ ਦੁੱਧ ਦੀ ਆਪਾਂ ਗੱਲ ਕਰੀਏ ਨਾ ਸੰਧੂ ਸਾਹਿਬ, ਜਿਵੇਂ ਬਿਲਕੁਲ ਵੇਲ ਦੁੱਧ ਵਾਲੀਆਂ ਉੱਭਰ ਕੇ ਬਾਹਰ ਆਉਂਦੀਆਂ ਕਰਮ ਵਾਲੀ ਦੀ, ਜੇ ਅੰਦਰੋਂ ਪ੍ਰੈਸ਼ਰ ਆ ਤਾਂ ਆਉਂਦੀਆਂ ਬਿਲਕੁਲ।
ਆ ਨਾੜਾ ਨੂੜਾ ਬਹੁਤ ਹਵਾਨੇ ਚੱਡੇ ਤੇ। ਬਿਲਕੁਲ ਜੀ ਬਿਲਕੁਲ।
ਜਿਹੜਾ ਧੁੰਦ ਨੂੰ ਲਾ ਕੇ ਸਾਰ ਨੂੰ ਟੱਚ ਹੁੰਦਾ, ਕਿਸ਼ਤੀ ਲੇਵੇ ਦੀ ਸ਼ੇਪ ਦੇ ਵਿੱਚ ਕਰਮ ਵਾਲੀ ਦਾ ਹੈਗਾ ਲੇਵਾ, ਬਹੁਤ ਸੋਹਣੀ ਆ ਤੇ ਪੱਧਰ ਆ, ਸਟੇਟ ਬੌਨ ਦੇ ਵਿੱਚ ਆ ਗਈ ਆ, ਪਿੱਠ ਪੂੜਾ ਚੰਗਾ ਵਾ ਤੇ ਚੰਗਾ।
ਲਓ ਵੀ ਦੋਸਤੋ, ਉੱਪਰੋਂ ਬਿਲਕੁਲ ਪੱਧਰ ਆ। ਠੀਕ ਹੈ ਜੀ। ਹਾਂ, ਹਰਵੇਲ ਇਹਦੇ ਤੇ ਵੀ ਤਕਰੀਬਨ ਕੋਈ HF ਦਾ ਤਾਂ ਕੋਈ ਜਰਸੀ ਦਾ ਕ੍ਰੋਸ ਆ ਜਾਂਦਾ ਹਨਾ।
ਬਿਲਕੁਲ ਥੋੜਾ ਜਰਸੀ ਦਾ ਬਿਲਕੁਲ ਪੱਖ ਜਿਹੜਾ ਇਹਨੂੰ ਲੱਗਾ ਵਾ।
ਆਹ ਵੇਖੋ ਜੀ ਬੂਥੀ ਬਾਥੀ, ਬਿਲਕੁਲ ਛੋਟਾ ਜਿਹਾ ਕੰਨ ਆ, ਮੂੰਹ ਮੱਥੇ ਤੋਂ ਆ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਛੋਟਾ ਕਰਨਾ
ਠੀਕ ਹੈ ਜੀ, ਤੇ ਬਾਕੀ ਵੇਲ ਵੂਲ ਸੋਹਣੀ ਆ, ਲੰਬਾਈ ਲੰਬੂਈ ਚੰਗੀ ਆ ਵੱਛੀ ਦੀ ਤੇ ਕੱਦ ਉੱਚਾ।
ਚੰਗੀ ਫੁੱਲ ਹਾਈਟ ਦੇ ਵਿੱਚ ਆ ਤੇ ਠੰਡੀ ਸੀਲ ਆ।
ਹਾਂ
ਤੇ ਦੁੱਧ ਸੰਧੂ ਸਾਹਿਬ ਮੈਂ ਜ਼ਿਆਦਾ ਤਾਂ ਨਹੀਂ ਕਹੂੰਗਾ, ਜਿੰਨਾ ਆਪਾਂ ਰੇਟ ਕਰ ਰਹੇ ਆ ਉਹਦੇ ਮੁਤਾਬਕ ਦੁੱਧ ਦੀ ਗੱਲ ਕਰਾਂਗੇ, 20 ਪਲੱਸ ਰਹੂਗੀ।
ਠੀਕ ਆ, ਚਵਾਉਣਾ ਚਾਹੀਦਾ ਵੱਛੀ ਨੂੰ।
ਬਿਲਕੁਲ ਚਾਹੀਦਾ, ਕੋਈ ਸ਼ੱਕ ਵੀ ਨਹੀਂ ਆਪਾਂ ਨੂੰ ਹੋਣਾ ਚਾਹੀਦਾ ਕਿ ਨਾ ਚਵਾਵੇ।
ਬਾਕੀ ਦੋਸਤੋ ਨਸਲ ਬਰੀਡ ਨੇ ਦੁੱਧ ਚਵਾਉਣਾ ਹੁੰਦਾ। ਠੀਕ ਹੈ ਜੀ, ਬਾਕੀ ਹਵਾਨਾ ਚੱਡਾ ਤੁਸੀਂ ਵੇਖੋ, ਤਕਰੀਬਨ ਖੁੱਚਾਂ ਤੋਂ ਇੱਕ ਗਿੱਠ ਘੱਟੋ ਘੱਟ ਆਪਾਂ ਜਿਹੜੀ ਮੈਜਰਮੈਂਟ ਕਰ ਸਕਦੇ ਆ, ਮਿੰਤੀ ਕਰ ਸਕਦੇ ਆ, ਇੱਕ ਗਿੱਠ ਉੱਚਾ ਜਿਹੜਾ ਹਵਾਨਾ ਚੱਡਾ ਹੈ ਵੈੜ ਨੂੰ।
ਸੰਧੂ
ਠੀਕ ਹੈ ਜੀ।
ਸਾਹਿਬ ਮੁੱਕ ਦੀ ਗੱਲ ਇੱਥੇ ਆ ਕਿ ਨਿੱਗਰ ਲੇਵਾ, ਕੋਈ ਝੂਲਣਾ ਨਹੀਂ ਆ, ਢਿਲਵਾ ਨਹੀਂ ਆ।
ਹਾਂ ਤਾਂ
ਇਸ ਲੇਵੇ ਨੂੰ ਨਾ ਤਾਂ ਮਸਟੈਟਸ ਦਾ ਡਰ ਆ ਨਾ ਕੁਛ, ਨਿੱਗਰ ਲੇਵਾ ਦੁੱਧ ਹਮੇਸ਼ਾ ਵੱਧ ਕੱਢਦਾ।
ਆ
ਅੱਜ ਤੱਕ ਚਲੋ ਪਸ਼ੂ ਹੀ ਖਰੀਦਦੇ ਆਏ ਆ ਤੇ ਚਲੋ ਲੈਣੀਆਂ ਪੈਂਦੀਆਂ ਸਾਰੀਆਂ, ਜਿੱਦਾਂ ਦਾ ਪਸ਼ੂ ਮਿਲਦਾ, ਪਰ ਕਿਸਮਤ ਨਾਲ ਚੰਗਾ ਪਸ਼ੂ ਆਉਂਦਾ।
ਬਿਲਕੁਲ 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 ਜੀ ਬਿਲਕੁਲ। ਲਓ ਦੋਸਤੋ, ਅੱਜ ਦੇ ਸਮੇਂ ਪਸ਼ੂ ਕਿਉਂਕਿ ਵਪਾਰ ਕਾਫੀ ਲੰਬੇ ਸਮੇਂ ਤੋਂ ਸਾਰੇ ਵੀਰ ਕਰਦੇ ਆ ਰਹੇ ਆ, ਜਦੋਂ ਦਾ ਸੋਸ਼ਲ ਮੀਡੀਆ ਦਾ ਟਾਈਮ ਚੱਲਿਆ, ਵਪਾਰ ਕਿਤੇ ਨਾ ਕਿਤੇ ਲੱਭਣਾ ਵੀ, ਪਸ਼ੂ ਲੱਭਣਾ ਵੀ ਕਿਤੇ ਨਾ ਕਿਤੇ ਔਖਾ ਹੋ ਗਿਆ ਸਾਫ ਸੁਥਰਾ। ਬਾਕੀ ਪਸ਼ੂ ਨਿਕਲਦੇ ਆ, ਚੰਗੇ ਪਸ਼ੂ ਨਿਕਲਦੇ ਆ, ਇਹ ਨਹੀਂ ਹੈਗਾ ਕਿ ਵੀ ਪਸ਼ੂ ਨਿਕਲਣੇ ਬੰਦ ਹੋ ਜਾਣਗੇ, ਚੰਗੇ ਚੰਗੇ ਪਸ਼ੂ ਨਿਕਲਦੇ ਆ। ਠੀਕ ਹੈ ਜੀ, ਥੋੜੀ ਜਿਹੀ ਸਾਂਭਣ ਦੀ ਲੋੜ ਆ, ਕੇਅਰ ਕਰਨ ਦੀ ਲੋੜ ਆ, ਛੋਟਿਆਂ ਤੋਂ ਵੱਡੇ ਹੁੰਦੇ ਆ। ਤੇ ਬਾਕੀ ਵੱਛੀ ਤੁਸੀਂ ਚੈੱਕ ਕਰੋ ਸਾਰੇ ਪਾਸਿਓਂ। ਠੀਕ ਹੈ ਜੀ, ਬਹੁਤ ਪਿਆਰੀ ਵੱਛੀ, ਹਾਈਟ ਸੋਹਣੀ ਆ।
ਬਾਕੀ ਸੰਧੂ ਸਾਹਿਬ ਫੁੱਲ ਹਾਈਟ ਦੇਖੋ ਕਿੰਨੀ ਇਹਦੀ। ਬਿਲਕੁਲ ਜੀ, ਬਾਕੀ ਮਹਾਰਾਜ ਦੀ ਕਿਰਪਾ ਨਾਲ ਚੰਗੀ ਬਣੂਗੀ, ਤਿਆਰੂ ਬਹੁਤ ਜ਼ਿਆਦੀ ਆ।
ਹਾਂ ਠੀਕ ਆ। ਹਰਵੇਲ ਵੀਰੇ ਇਹਦੀ ਕੀਮਤ ਕੀ ਡਿਮਾਂਡ ਕਰਦਾ ਪਿਆ?
ਕੀਮਤ ਸੰਧੂ ਸਾਹਿਬ ਲੈ ਦੇ ਜੀ ਵਾਲਾ ਮੁੱਲ ਰੱਖਣਾ 67.5 ਆ, ਉਹਦੇ ਵਿੱਚੋਂ ਜਿਹੜਾ ਮਾਨਤਾਨ ਜ਼ਰੂਰ ਕਰਾਂਗੇ ਭੈਣ ਭਰਾਵਾਂ ਦਾ।
67.5 ਚੋਂ।
ਬਾਕੀ ਗੱਬਣ ਪਸ਼ੂ ਆ ਕੇ ਤਿੱਪ ਕੇ ਲੈ ਕੇ ਜਾਣ, ਭਾਰ ਪਿੱਛੇ ਦੀ ਸਾਡੀ ਗਾਰੰਟੀ ਹੋਊਗੀ।
ਹਾਂ ਠੀਕ ਆ ਜੀ।
ਬਾਕੀ ਕੋਈ ਆਨਲਾਈਨ ਵੀ ਭਰਾ ਸੌਦਾ ਕਰਦਾ ਤਾਂ।
ਲਓ ਦੋਸਤੋ, ਇਹ ਤਾਂ ਹੋ ਗਈ ਪਹਿਲੇ ਨੰਬਰ ਤੇ ਜਿਹੜੀ ਵੈੜ ਤੁਹਾਨੂੰ ਦਿਖਾਉਣੀ ਸੀਗੀ। ਠੀਕ ਹੈ ਜੀ, ਅੱਗੇ ਜਿਹੜੇ ਐਨੀਮਲ ਸਾਰੇ ਸੂਏ ਸੂਏ ਆਪਾਂ ਤੁਹਾਨੂੰ ਪਹਿਲੇ ਦੂਜੇ ਨੰਬਰ ਤੇ ਜਿਹੜੀ ਇਹ ਮੱਝ ਦਿਖਾ ਦਿੰਦੇ ਆ। ਬਿਲਕੁਲ ਛੋਟੇ ਛੋਟੇ ਜਿਹੇ ਮੁੱਲ ਰਹਿਣ ਵਾਲੇ ਆ। ਠੀਕ ਹੈ ਜੀ, ਤੇ ਦੁੱਧ ਨਾਲ ਦੀ ਨਾਲ ਹੀ ਆਪਾਂ ਪੁੱਛ ਲੈਂਦੇ ਵੀਰ ਹਰਵੇਲ ਤੋਂ। ਹਰਵੇਲ, ਸੂਆ ਕਿੰਨਵਾਂ ਵੀਰ?
ਸੂਆ ਸੰਧੂ ਸਾਹਿਬ ਦੂਜਾ ਸੂਈ ਆ, ਲਬੋਚੜ ਮੱਝ ਆ ਇਹ।
ਹਾਂਜੀ, ਲਓ ਜੀ, ਲਬੋਚੜ ਆ ਗਈ ਹੈ।
ਠੀਕ ਹੈ ਜੀ, ਬਿਲਕੁਲ ਧੁੰਨ ਦਿਖਾਓ ਇਹਦਾ, ਬਿਲਕੁਲ ਜਿਹੜੀਆਂ ਹਵਾਨੇ ਦੇ ਪੂਰੀ ਝਾਤ ਮਰਾਓ। ਤੇ ਮੈਂ ਸੰਧੂ ਸਾਹਿਬ ਇਹਨੂੰ ਤੀਜਾ ਦੇਣਾ,
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ? ਲਓ ਜੀ, 3 ਦਿਨਾਂ ਦੀ ਸੂਈ ਆ। ਠੀਕ ਹੈ ਜੀ, ਤੇ ਆਹ ਦੇਖੋ ਜੀ, ਦੂਜਾ ਸੂਆ ਤੇ 3 ਦਿਨਾਂ ਦਾ ਸਮਾਂ ਹੋ ਗਿਆ।
ਬਹੁਤ ਚੰਗੀ ਆ ਕੱਟੀ ਤੇ ਠੰਡੀ ਸੀ ਲਾ।
ਬਾਕੀ ਪਿੱਠ ਪੁੜੇ ਤੋਂ ਤੁਹਾਨੂੰ ਪ੍ਰੋਪਰ ਆਪਾਂ ਤੋੜ ਕੇ ਦਿਖਾਉਣੇ ਆ।
ਠੰਡੀ ਸੀਲ ਬਹੁਤ ਜ਼ਿਆਦੀ ਆ।
ਅੱਛਾ ਹਰਵੇਲ, ਬੱਚਿਆਂ ਦੇ ਮਗਰ ਕੀ ਆ ਗਿਆ?
ਮਗਰ ਇਹਦੇ ਕੱਟੀ ਆ ਗਈ ਜੀ।
ਲਓ ਜੀ, ਫੀਮੇਲ ਕਾਫ ਨੂੰ ਦੋਸਤੋ ਜਨਮ ਦਿੱਤਾ, ਮਗਰ ਕੱਟੀ ਆ। ਇਸ ਵਕਤ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਵੀ 3 ਦਿਨ ਦੀ ਸੂਈ ਹੈ ਤੇ ਬੌਲੇ 'ਚ ਹੀ ਚੱਲਣ ਡਈ ਹੋਊਗੀ, ਠੀਕ ਹੈ ਜੀ। ਹਰਵੇਲ, ਬੌਲਾ ਕੋਈ ਕਾਊਂਟ ਕੀਤਾ ਇਹਦਾ?
ਬੌਲਾ ਸੰਧੂ ਸਾਹਿਬ 7 ਕਿਲੋ ਹੋਊਗਾ ਇਹਦੇ ਥੱਲੇ।
ਓਕੇ।
ਦੁੱਧ ਨਾਰਮਲ 10 ਤੱਕ ਜਿਹੜਾ ਚਵਾਊਗੀ, ਕਿਉਂਕਿ ਰੇਟ ਦੇ ਹਿਸਾਬ ਨਾਲ ਆਪਾਂ ਗੱਲ ਕਰ ਰਹੇ ਹਾਂ, ਠੀਕ ਆ।
ਹਾਂਜੀ ਹਾਂਜੀ।
ਬਾਕੀ ਚੋਣ ਬਹੁਤ ਚੰਗੀ,
ਲਓ ਵੀ ਬਾਕੀ ਦੋਸਤੋ ਪ੍ਰੋਪਰ ਆਪਾਂ ਤੁਹਾਨੂੰ ਇੱਕ ਵਾਰੀ ਇੱਧਰੋਂ ਤੋੜ ਕੇ ਦਿਖਾ ਦਿੰਦੇ ਆ, ਠੀਕ ਹੈ ਜੀ।
ਕਿਉਂਕਿ
ਹਾਈਟ ਆ ਮੀਡੀਅਮ, ਵੇਲ ਸਪੈਸ਼ਲ ਆ, ਲੰਬੀ ਲੰਬੀ ਬਹੁਤ ਆ।
ਬਿਲਕੁਲ ਸੰਧੂ ਸਾਹਿਬ ਲਬੋਚੜ ਤੇ ਨੀਲੀ ਦਾ ਜਿਹੜਾ ਇਹਨੂੰ ਅੰਗ ਲੱਗਾ ਵਾ, ਕਿਉਂਕਿ ਇਹਦੀ ਅੱਖਾਂ 'ਚ ਜਵਾਬ ਆ ਤੇ ਜਿਹੜਾ ਉੱਪਰੋਂ ਪੁੱਠਾ ਵਾ।
ਆਹ ਦੇਖੋ ਜੀ। ਠੀਕ ਆ ਭਾਜੀ,
ਜੇ ਆਪਾਂ ਗੱਲ ਕਰੀਏ ਇਹਦੇ ਥਣ ਥੁਣ ਦੀ ਤਾਂ ਬਿਲਕੁਲ ਨੀਲੀਆਂ ਵਾ, ਮਧਰੀ ਡੋਲੀ ਦੇ ਵਿੱਚ। ਝਾਲਰ ਦਿਖਾਓ ਅੱਗੋਂ,
ਬਿਲਕੁਲ। ਲਓ ਦੋਸਤੋ ਝਾਲਰ ਕਰੋ ਚੈੱਕ। ਬਾਕੀ ਭੈਣ ਪਤਲੇ ਪਿੰਡੇ ਦੇ ਵਿੱਚ ਆ ਇਸ ਵਕਤ ਬੋਲਾ।
ਚੰਗਾ ਦੁੱਧ ਦੇ ਜੂਗੀ।
ਇੱਥੇ ਹਰਵੇਲ ਮਾੜਾ ਮਿੰਟ ਕੁ ਖਿਲਾਰ ਕੇ ਥਣ ਤੁਹਾਨੂੰ ਪ੍ਰੋਪਰ ਦਿਖਾ ਦਈਏ ਵੀਰੇ। ਆਹ ਦੇਖੋ ਜੀ, ਔਰ ਆਬਰੂ ਹਰਵੇਲ ਬਿਲਕੁਲ ਪੋਲੀ ਹੈ।
ਮੈਂ ਨਾ ਭਰਾ ਸੰਧੂ ਸਾਹਿਬ ਬਹੁਤ ਵਧੀਆ, ਪੈਰ ਵੇਖੋ ਇਹਦੇ ਹਾਥੀਆਂ ਵਰਗੇ ਚੌੜੇ,
ਹਾਂ, ਆਹ ਦੇਖੋ ਜੀ, ਠੀਕ ਆ ਜੀ।
ਬਹੁਤ ਸੋਹਣੀ ਝੋਟੀ ਆ।
ਬਾਕੀ ਸੁੱਬੇ ਸੁੱਬੇ ਬਹੁਤ ਭਾਰੇ ਆ, ਠੀਕ ਆ ਜੀ।
ਦੁੱਧ ਨੂੰ ਚੰਗੀ ਰਹੂਗੀ, ਦੁੱਧ ਦੇ ਪਰਪਸ ਨੂੰ ਬਹੁਤ ਚੰਗੀ ਰਹੂਗੀ ਤੇ ਬਹੁਤ ਚੰਗੀ ਆ ਜਿੰਨੀ ਵੀ ਆਪਾਂ ਇਹਦੀ ਗੱਲ ਕਰ ਲਈਏ ਤੇ, ਕਿਉਂਕਿ ਰੇਟ ਇਹ ਸੰਧੂ ਸਾਹਿਬ ਚੱਲਣਾ।
ਤੇ
ਇਹਦੇ ਵਿੱਚੋਂ ਸੰਧੂ ਸਾਹਿਬ ਆਪਾਂ ਨੀਲੀ ਦੇ ਬੱਚੇ ਪ੍ਰੋਪਰ ਲੈ ਸਕਦੇ ਆ,
ਲਓ ਵੀ ਠੀਕ ਆ ਜੀ। ਆ ਬਿਲਕੁਲ ਜੀ ਬਿਲਕੁਲ, ਉਹ ਤਾਂ ਜਿਹੋ ਜਿਹਾ ਆਪਾਂ ਸੀਮਨ ਵਰਤ ਲਾਂਗੇ ਜੀ, ਉਹੋ ਜਿਹਾ ਬੱਚਾ ਕਰਮਾਂ ਵਾਲੀਆਂ ਪਾ ਦਿੰਦੀਆਂ ਨੇ।
ਕਿਉਂਕਿ ਸੰਧੂ ਸਾਹਿਬ ਇਹਨੂੰ ਜਿਹੜਾ ਪੁੱਠਾ ਲੱਗਾ ਨਾ ਨੀਲੀਆਂ ਵਾਲਾ, ਚੌੜੇ ਪੁੱਠੇ ਦੇ ਵਿੱਚ ਆ।
ਹਾਂ, ਆਹ ਦੇਖੋ ਜੀ,
ਥਣ ਥੁਣ ਦਾ ਲਫਾਸ ਵਧੀਆ, ਚੰਗਾ ਲੇਵਾ ਵਾ, ਖੁੱਲਾ ਝੋਲਾ ਝਾਲਾ ਬਹੁਤ ਵਧੀਆ ਕਰਮਾਂ ਵਾਲੀ ਦਾ।
ਠੀਕ ਆ। ਇਹ ਹਰਵੇਲ ਕਿੰਨੇ ਕਿੰਨੇ ਦੀ ਦੇਣੀ?
65.5 ਸੰਧੂ, 65.5, ਛੋੜ ਛੱਪਾ, ਛੋੜ ਛੱਪਾ।
ਹਾਂਜੀ, 65.5 ਦੀ। ਲਓ ਵੀ 65,500 ਦੀ ਮਿਲ ਜੂਗੀ, ਵਿੱਚੋਂ ਛੋਟ ਛੱਪੇ ਆ ਦੋਸਤੋ, ਮਾਨਤਾਨ ਹੋ ਜਾਣਗੇ, ਠੀਕ ਆ।
ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਆ।
ਅੱਗੇ ਨੈਕਸਟ ਆਪਾਂ ਇੱਕ ਹੋਰ ਜਿਹੜੀ ਮੱਝ ਤੁਹਾਨੂੰ ਦਿਖਾ ਦਿੰਨੇ ਆ।
ਮਗਰ ਸੰਧੂ ਸਾਹਿਬ ਇਹਦੇ ਕੱਟੀ ਆ ਗਈ ਆ
ਪ੍ਰੋਪਰ ਬੱਚੇ ਹਰਵੇਲ ਬਾਈ ਦਿਖਾ ਦਿਆਂਗੇ ਆਪਾਂ ਲਾਸਟ ਦੇ ਵਿੱਚ, ਤਿੰਨੇ ਮੱਝਾਂ ਦੇ ਬੱਚੇ ਦਿਖਾ ਦਿਆਂਗੇ ਪ੍ਰੋਪਰ।
ਹਨਾ ਲਾਸਟ। ਹਾਂਜੀ
ਲਓ ਦੋਸਤੋ ਮੈਂਸ਼ਨ ਕਰ ਦਿਆਂਗੇ ਆਪਾਂ ਲਾਸਟ ਵਿੱਚ ਸੈਕੰਡ, ਥਰਡ ਤੇ ਫੋਰਥ ਨੰਬਰ ਤੇ ਜਿਹੜੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ, ਇਹਨਾਂ ਦੇ ਬੱਚੇ ਆਪਾਂ ਰੂਟੀਨ ਦੇ ਵਿੱਚ ਤੁਹਾਨੂੰ ਪ੍ਰੋਪਰ ਦਿਖਾ ਦਿਆਂਗੇ, ਜ਼ਿਕਰ ਕਰ ਦਿਆਂਗੇ।
ਸੰਧੂ ਸਾਹਿਬ ਇਹ ਦੂਜਾ ਸੂਆ, ਇਹ ਵੀ ਝੋਟੀ ਸੂਈ ਆ ਦੂਜਾ, ਠੀਕ ਹੈ ਜੀ।
ਕਿੰਨਵਾਂ ਜੀ? ਦੂਜੇ ਸੂਆ।
ਸੂਈ ਨੂੰ ਅੱਜ ਇਹਨੂੰ ਚੌਥਾ ਪੰਜਵਾਂ ਦਿਨ ਆ।
ਓਕੇ,
ਦੁੱਧ ਸੰਧੂ ਸਾਹਿਬ ਇਹ ਵੀ 9-10 ਕਿਲੋ ਜਿਹੜਾ ਨਾਰਮਲ ਚਵਾ ਦੂਗੀ।
ਹਾਂਜੀ,
ਬਾਕੀ ਪਿੱਠ ਪੁੜਾ ਬਹੁਤ ਚੰਗਾ ਝੋਟੀ ਨੂੰ ਲੱਗਾ, ਪਿਓਰ ਮੋਹਰਾ ਦੇ ਵਿੱਚ ਆ, ਮੀਡੀਅਮ ਹਾਈਟ ਆ।
ਆਹ ਕਰੋ ਚੈੱਕ, ਠੀਕ ਆ ਜੀ, ਬਿਲਕੁਲ। ਅੱਛਾ ਹਰਵੇਲ, 14-15 ਦਿਨਾਂ ਦੀ ਸੂਈ, ਦੁੱਧ ਕਿੰਨਾ ਦੱਸਿਆ?
ਨਹੀਂ ਨਹੀਂ, 4-5 ਦਿਨ ਦੀ ਵੀਰੇ।
4-5 ਦਿਨ ਦੀ।
ਹਾਂਜੀ ਹਾਂਜੀ, ਬੱਚੇ ਦਾ ਨਾੜੂ ਨਾਲ ਆ ਜੀ।
ਲਓ ਜੀ 4-5 ਦਿਨਾਂ ਦੀ ਆ, ਸੌਰੀ ਥੋੜਾ ਸੁਣਨ ਦੇ ਵਿੱਚ ਗਲਤੀ ਹੋ ਗਈ ਹੈ ਵੀ 14-15 ਦਿਨ ਹੋ ਗਏ ਆ, ਵੀ 4-5 ਦਿਨਾਂ ਦੀ ਸੂਈ ਆ, ਦੂਜਾ ਸੂਆ, ਸੋਹਣਾ ਪਿੱਠ ਪੂੜਾ, ਮਗਰ ਕੱਟਾ ਸੀ ਤੇ
ਹਾਂ, ਮਗਰ ਕੱਟਾ ਆ ਗਿਆ, ਮੇਲ ਕਾਫ ਆ ਗਿਆ। ਚੋਣ ਚਾਣ ਬਹੁਤ ਵਧੀਆ, ਨਿੱਗਰ ਚਵਾਈ ਆ, ਨਿੱਗਰ ਲੇਵਾ।
ਦੁੱਧ ਇੱਕ ਵਾਰੀ ਫੇਰ ਰਿਪੀਟ ਕਰਿਓ ਹਰਵੀਰ ਬਾਈ।
ਦੁੱਧ ਇਸ ਟਾਈਮ ਦੇ ਥੱਲੇ 5-6 ਕਿਲੋ ਹੋਊਗਾ ਵੀਰੇ, ਤੇ ਦੁੱਧ 9-10 ਕਿਲੋ ਇਹ ਵੀ ਚਵਾ ਦਊਗੀ।
ਲਓ ਜੀ 5-6 ਕਿਲੋ ਆ, ਠੀਕ ਆ ਜੀ, ਠੀਕ ਆ ਜੀ,
ਸੰਧੂ ਸਾਹਿਬ ਰੇਟ ਨੇ ਚੱਲਣਾ, ਠੀਕ ਆ।
ਬਿਲਕੁਲ ਜੀ ਬਿਲਕੁਲ।
ਰੇਟ ਇਹਦਾ ਵੀ ਆਪਾਂ ਬਹੁਤ ਜਾਇਜ਼ ਰੱਖਣ ਵਾਲੇ ਆ, ਲੈ ਦੇ ਜੇ ਵਾਲੀ ਗੱਲ ਹੋਊਗੀ।
ਹਾਂਜੀ,
ਇਹਦਾ
ਬਾਕੀ ਇੱਕ ਵਾਰ ਦੋਸਤੋ ਫੇਸ ਫੂਸ ਕੁਆਲਿਟੀ ਦੀ ਚੈੱਕ ਕਰ ਲਓ, ਲੰਬਾ ਫੇਸ ਆ, ਤੇ ਸਿੰਗ ਜਿਹੜਾ ਉੱਪਰੋਂ ਬਿਲਕੁਲ ਗੁਲਾਈ ਦਾ, ਮੱਥਾ ਵੀ ਕੋਈ ਗੈਰ ਨਹੀਂਗਾ, ਬਿਲਕੁਲ ਫੱਬਦੀ ਆ, ਠੀਕ ਹੈ ਜੀ।
ਠੰਡੀ ਸੀਲ ਬਹੁਤ ਜ਼ਿਆਦੀ, ਠੰਡੀਆਂ ਮੱਝਾਂ ਸੰਧੂ ਸਾਹਿਬ ਸਾਰੀਆਂ ਹੀ ਬੜੀਆਂ ਵਾ, ਪਰ ਇਹ ਸਾਰੀਆਂ ਨੂੰ ਜ਼ਿਆਦਾ ਹੀ ਲੱਗਦੀ।
ਹਾਂ, ਸੋ ਬਾਕੀ ਤੁਸੀਂ ਚੈੱਕ ਕਰੋ, ਹਵਾਨੇ ਚੱਡੇ ਦੀ ਸਾਫ ਸੁਥਰੀ ਆ। ਤੇ ਗੱਲ ਦੋਸਤੋ ਰੇਟ ਨਾਲ ਮੁੱਕਣੀ ਆ, ਬਾਕੀ ਰੇਟ ਪੜਤਾ ਬੜਾ ਜਾਇਜ਼ ਤੇ ਜੈਨੂਇਨ ਰਹਿਣ ਵਾਲਾ, ਠੀਕ ਹੈ, ਜੋ ਵੀ ਪੁੱਛ ਲਵਾਂਗੇ। ਮਗਰ ਇਹਦੇ ਕੱਟਾ ਮੇਲ ਕਾਫ ਆ ਤੇ ਕੋਈ 5-4 ਦਿਨਾਂ ਦੀ ਸੂਈ, 6 ਕਿਲੋ ਤੋਂ ਸਟਾਰਟਿੰਗ, ਠੀਕ ਹੈ ਜੀ।
ਇਹਦਾ ਰੇਟ ਸੰਧੂ ਸਾਹਿਬ 64.5, ਮਗਰ ਮੇਲ ਕਾਫ 64.5
ਹਾਂਜੀ, 64.5।
ਬਿਲਕੁਲ ਲੈ ਦੇ ਵਾਲੇ ਮੁੱਲ ਆ ਸੰਧੂ ਸਾਹਿਬ, ਉੜਦੀਆਂ ਵਾਲੇ।
ਹਾਂ ਲਓ ਜੀ, 64,500 ਦੇ ਵਿੱਚ ਦੋਸਤੋ ਇਹ ਮੱਝ ਤੁਹਾਨੂੰ ਮਿਲ ਜੂਗੀ, ਝੋਟੀ ਮਿਲ ਜੂਗੀ। ਬਾਕੀ ਚੰਗੀ ਆ, ਸਾਫ ਸੁਥਰੀ ਆ। ਅੱਗੇ ਕੋਈ ਵੀਰ ਮੈਲੇ ਮੂਲੇ ਤੋਂ ਕੜ ਕੁੜ ਤੋਂ ਚੱਲ ਪਈ ਤੇ ਕਰਮਾਂ ਵਾਲੀ ਚਵਾਉਂਦੀ ਜਾਊ ਦੋਸਤੋ, ਦੁੱਧ ਚੰਗਾ ਚਵਾ ਦੂਗੀ, 8 ਚੋਲੋ, 9 ਚੋਲੋ, 10 ਲੀਟਰ ਤੱਕ ਵੀ ਟੱਕਰ ਲਾ ਦੂਗੀ, ਠੀਕ ਆ ਜੀ। ਤੇ ਇੱਕ ਅਗਲੇ ਪਾਸੇ ਹਰਵੇਲ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਆ।
ਬਿਲਕੁਲ ਸੰਧੂ ਸਾਹਿਬ, ਤੀਜਾ ਸੂਆ ਇਹ ਸੂਈ ਆ, ਇਹ ਰਾਤ ਹੀ ਸੂਈ ਆ।
ਅੱਛਾ ਜੀ, ਲਓ ਜੀ, ਤੀਜਾ ਸੂਆ ਤੇ ਰਾਤ ਹੀ ਸੂਈ ਆ।
ਠੀਕ ਆ, ਪਿੱਛੇ ਇਹਦੇ ਵੀ ਕੱਟੀ ਆ ਗਈ, ਚੰਗੇ ਸੀਮਨ ਦੀ ਆਈ ਕੱਟੀ, ਬਹੁਤ ਚੰਗੀ ਕੱਟੀ।
ਠੀਕ ਹੈ ਜੀ, ਠੀਕ ਹੈ ਜੀ। ਹਰਵੇਲ ਜੇਜਰ ਪ੍ਰੋਪਰ ਇੱਥੇ ਫਾਰਮ ਤੇ ਪਈ ਆ।
ਬਿਲਕੁਲ ਪ੍ਰੋਪਰ ਜੇਰ ਦੀ ਆਪਾਂ ਵੀਡੀਓ ਨਾਲ ਹੀ ਜਿਹੜਾ ਪਸ਼ੂ ਆਪਣੇ ਕੋਲੇ ਸੂਇਆ ਉਹਦੀ ਪ੍ਰੋਪਰ ਆਪਾਂ ਜਿਹੜੀ ਵੀਡੀਓ ਨਾਲ ਰੱਖਦੇ ਆ।
ਹਾਂਜੀ,
ਬਾਕੀ ਸੰਧੂ ਸਾਹਿਬ ਬਹੁਤ ਚੰਗੀ ਆ, ਹੁੰਦਾ ਕਮ ਸੇ ਕਮ 70-80 ਕਿਲੋ ਜਿਹੜੀ ਬੱਚੇ ਸਮੇਤ ਗੰਦਗੀ ਆਉਂਦੀ ਨਾਲ ਜੋ ਵੀ ਹੈ।
ਹਾਂ ਲਓ ਜੀ, ਠੀਕ ਹੈ ਜੀ। ਸੋ ਮੱਝ ਦਾ ਜਿਹੜਾ ਦੋਸਤੋ ਇੱਕ ਵਾਰੀ ਚਗਾਠਾ ਚਗੂਠਾ ਪਿੱਠ ਪੂਰਾ ਤੁਸੀਂ ਚੈੱਕ ਕਰ ਲਓ, ਸੂਹ ਸੁਭਾਅ ਦੇ ਵਿੱਚ ਆ। ਬਾਕੀ ਪੁੜੇ ਪੜੇ ਚੱਕ ਜੂਗੀ ਦੋ ਤਿੰਨਾਂ ਟਾਈਮ ਤੱਕ ਕਰਮ ਵਾਲੀ, ਠੀਕ ਹੈ ਜੀ।
ਲੇਵਾ ਚੰਗਾ,
ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਤੇ ਬੌਲੇ ਤੇ ਚੱਲਣ ਦੀ, ਰਾਤ ਹੀ ਸੂਈ ਹੈ, ਜੇਜਰ ਪੈ ਗਈ ਹੈ ਬਿਲਕੁਲ, ਠੀਕ ਹੈ ਜੀ। ਉਸ ਪਾਸੇ ਮੇਰਾ ਭਰਾ ਜਿੱਦਾਂ ਮਰਜ਼ੀ ਤੁਸੀਂ ਆਪਣਾ
ਬਹੁਤ ਵਧੀਆ। ਸੰਧੂ ਸਾਹਿਬ ਇਹਦੇ ਤੇ ਨਿਖਾਰ ਆਊਗਾ ਹਜੇ 5-6 ਦਿਨਾਂ ਨੂੰ, ਜਦੋਂ ਇਹਨੂੰ ਪੂਰਾ ਯਾਨੀ ਕਿ ਭਰ ਗਈ, ਪੱਠਾ ਡੱਕਾ ਹੋ ਗਿਆ ਇਹਦੇ ਅੰਦਰ। ਬਾਕੀ ਚਾਰੂ ਬਹੁਤ
ਲਓ ਠੀਕ ਹੈ ਜੀ,
ਬਹੁਤ ਵਧੀਆ ਕਰਮਾਂ ਵਾਲੀਆਂ ਤਿੰਨੇ ਹੀ ਨਾ ਸੰਧੂ ਸਾਹਿਬ। ਰੇਟ ਇਹਨਾਂ ਦਾ ਬਿਲਕੁਲ ਜਾਇਜ਼ ਆ। ਇਹਦਾ ਵੀ ਸੰਧੂ ਸਾਹਿਬ ਜਿਹੜਾ ਰੇਟ ਆ 64,000 ਰੁਪਈਆ, ਉਹਦਾ 65.5, ਇਹਦਾ 64.5, ਇਹਦਾ 64।
64 ਦੇ। ਹਾਂ ਮੈਂ ਐਂ ਤੁਰਿਆ ਹੁੰਦੇ ਆ।
ਬਿਲਕੁਲ ਹਨਾ, 65.5, 64, ਉਹ 64.5 ਤੇ 64।
ਹਾਂ ਹਾਂ 64।
ਠੀਕ ਹੈ ਜੀ, ਥੋੜਾ ਥੋੜਾ ਮਾਨਤਾਨ ਜਿਹੜਾ ਜ਼ਰੂਰ।
ਲਓ ਕੋਈ ਔਖਾ ਨਹੀਂ ਕੰਮ ਇਹਨੂੰ ਦੋਸਤੋ ਰੇਟ 5-500 1000 1000 500 ਜਿਹੜਾ ਬਿਲਕੁਲ ਡਾਊਨ ਜਾਂਦਾ ਪਿਆ। ਇੱਕ ਹੋਰ ਤੁਹਾਨੂੰ ਆਪਾਂ ਤੋਹਫਾ ਦਿਖਾ ਦਿੰਦੇ ਆ, ਬੋਰੀਆਂ ਦੇ ਜਿਹੜੇ ਸ਼ੌਕੀਨ ਆ ਵੀਰ, ਠੀਕ ਆ ਜੀ। ਬੋਰੀ ਝੋਟੀ ਕਿਲੋ, ਠੀਕ ਆ ਜੀ, ਕਿਉਂਕਿ ਝੋਟੀ ਪਾਕੀ ਆ ਤਕਰੀਬਨ ਹਜੇ ਬਣੀ ਤੋਰੀ ਉਹ ਪੁੱਛ ਲੈਂਦੇ ਆ। ਪਰ ਵੀਰੇ
ਸੰਧੂ ਸਾਹਿਬ ਇਹਨੂੰ ਬਣੀ ਨੂੰ ਅੱਜ 10-11 ਦਿਨ ਹੋਏ ਜੋ, ਇਹਦੇ ਚ ਅੱਗੇ ਅਗਲੇ ਦੀ ਕਿਸਮਤ 10-11 ਦਿਨ ਦੀ ਬਣੀ ਆ।
ਠੀਕ ਹੈ ਜੀ, ਬਿਲਕੁਲ ਤੁਹਾਨੂੰ ਬਾਹਰ ਕੱਢ ਕੇ ਦਿਖਾ ਦਿੰਦੇ ਆ, ਠੀਕ ਹੈ ਜੀ। ਇੱਧਰ ਕਰੋ ਜੀ।
10-11 ਦਿਨ ਦੀ ਬਣੀ ਆ, ਸਿੰਗੀ ਸੁੰਗੀ ਚੰਗੀ ਆ, ਪੁੱਠਾ ਚੰਗਾ, ਮੀਡੀਅਮ ਹਾਈਟ ਆ।
ਹਾਂ ਜੀ। ਚੁੱਕਦੇ ਆ ਪੂਰੀਆਂ ਤੇ ਖੇਡਦੇ ਪੂਰੀਆਂ।
ਬਿਲਕੁਲ ਬਿਲਕੁਲ ਜੀ, ਇਹ ਤਾਂ ਹੁਣ ਪ੍ਰਮਾਤਮਾ ਜਿਹਦੇ ਕਰਮਾਂ 'ਚ ਹੋਊਗੀ ਉਹੀ ਚੁੰਗੂਗਾ ਹੈ, ਤੇ ਜਿਹਦੇ ਕਰਮਾਂ 'ਚ, ਬਿਲਕੁਲ ਜੀ, ਜਿਹਦੇ ਕਰਮਾਂ 'ਚ ਨਹੀਂ।
ਚੁੰਗੂਗਾ। ਅਜੇ 12 ਕੁ ਦਿਨ ਹੀ ਹੋਏ ਅਜੇ ਬਣੀ ਤੋਂ। ਵੇਟ ਕਰਨੀ ਪੈਣੀ ਹੈ ਫਿਰ, ਚੰਗੀ ਚੁੱਕੀ ਹੈ ਨਾ ਰਵੇਲ।
ਬਿਲਕੁਲ ਸੰਧੂ ਸਾਹਿਬ, ਜੇ ਆਪਾਂ ਜਿਹੜਾ ਰੇਟ ਰੱਖਣ ਲੱਗੇ ਆ ਨਾ, ਤਾਂ 60-60 ਹਜ਼ਾਰ ਦਾ ਦੁੱਧ ਹੀ ਪੀ ਜਾਂਦੀਆਂ।
ਆਹ ਦੇਖੋ ਜੀ।
ਰੇਟ ਸੁਣ ਕੇ ਬਿਲਕੁਲ ਸੱਜਣ
ਲਓ ਦੋਸਤੋ, ਪੂਰੀ ਝੋਟੀ ਇੱਕ ਵਾਰੀ ਤੁਹਾਨੂੰ ਪੂਰੀ ਆਪਾਂ ਪ੍ਰੋਪਰ ਦਿਖਾ ਦਿੰਦੇ ਆ, ਥਾਂ ਥੂੰ ਤੁਸੀਂ ਕਰੋ ਚੈੱਕ। ਤਾਂ ਹਰ ਵਿੱਚ ਹੈ ਚਾਰ ਹੀ, ਫੋੜ ਛਾਂਗ ਤੇ ਨਾਲ।
ਕੋਈ ਫੋੜ ਛਾਂਗ ਨਹੀਂ ਆ। ਆਹ ਦੇਖੋ ਜਿਵੇਂ ਢੁੱਕੀ ਹੁੰਦੀ ਆ,
ਹਾਂ, ਜਿਵੇਂ ਵੀ।
ਹਨਾ, ਬਿਲਕੁਲ ਆ ਦੇਖੋ ਠੰਡੀ ਸੀਲ ਆ, ਵੰਡ ਸਪੇਸ ਬਹੁਤ ਸੋਹਣੇ ਆ, ਝੋਲੀ ਵੇਖੋ ਆਂਦੀ ਨੀ,
ਹਾਂ, ਲਓ ਜੀ ਦੋਸਤੋ, ਠੀਕ ਆ ਜੀ। ਬਾਕੀ ਵੱਟ ਪੁੱਟ ਬਹੁਤ ਜ਼ਿਆਦੇ ਆ ਕਰਮਾਂ ਦੀ ਜਿੱਤ, ਠੀਕ ਹੈ ਜੀ, ਤਿਆਰੀ ਤੇ ਆ ਗਈ। ਹਾਂ, ਬਹੁਤ ਸੋਹਣੀ ਝੋਲੀ ਬਣਾਉ,
ਆ ਦੇਖੋ ਚੰਗੀ ਬਣੂਗੀ।
ਬੁੱਕਾਂ ਦੇ ਬੁੱਕ ਢਿੱਲ। ਆ
ਠੀਕ ਆ, ਹਾਂ
ਦੇਖੋ, ਠੀਕ ਹੈ, ਬਹੁਤ ਖੂਬਸੂਰਤ ਹਾਈਟ ਮੀਡੀਅਮ ਦਰਮਿਆਨੀ ਜੀ ਹਾਈਟ ਆ ਝੋਟੀ ਦੀ।
ਸਿੰਗੀ ਸੁੰਗੀ ਵੀ ਸੋਹਣੀ ਆ।
ਬਾਕੀ ਬਣੀ ਜ਼ਰੂਰ ਆ ਅੱਗੇ, ਚਲੋ ਕਿਸੇ ਭਰਾ ਦੀ ਕਿਸਮਤ ਨਿਕਲ ਆਉਂਦੀ, ਉਹ ਵੈਲਨ ਕੋਲ ਦਾ ਕੰਮ, ਠੀਕ ਹੈ ਜੀ। ਕਿਉਂ ਕੋਈ 10, 15, 12 ਦਿਨਾਂ ਦੀ ਕੁਛ ਹੈ ਦੀ ਉਹ ਤਸੱਲੀ ਨਹੀਂ ਕੀਤੀ ਜਾਂਦੀ, ਕਿਉਂਕਿ ਜਿੰਨੇ ਦਾ ਪਸ਼ੂ ਚੈੱਕ ਪਾਸ ਹੁੰਦਾ। ਬਟ ਜੋ ਪਿੱਛੋਂ ਵੇਰਵਾ ਮਿਲਿਆ, ਕੋਈ 10, 12 ਦਿਨਾਂ ਦੀ ਬਣੀ ਪਾਉਂਦੀ ਹੈ, ਉਹ ਤੁਹਾਡੇ ਸਾਹਮਣੇ ਵੀਰਾਂ ਦਾ ਤੁਸੀਂ ਘਰ ਦੇਖ ਰੇਖ ਕਰ ਲਓ, ਕਿਸੇ ਵੀਰ ਦਾ ਕੋਈ ਵਾਰ ਵਾਰ ਆਉਣਾ ਵਾਲੇ ਸਮੇਂ ਦੇ ਵਿੱਚ ਉਹ ਤੁਸੀਂ ਮਾੜੀ ਉਹ ਵੀ ਮੈਟਰ ਕਰਦੀ ਕਿ ਜਿੰਨੀ ਮਰਜ਼ੀ ਖੁਰਾਕ ਪਾ ਦਿਓ, ਜਿਹਨੇ ਪੁੱਤ ਨੇ ਪਰਸੀਵ ਕਰਨਾ ਉਹਨੇ ਕਰ ਹੀ ਜਾਣਾ ਲੱਗਦਾ।
ਬਾਕੀ ਸੰਧੂ ਸਾਹਿਬ ਇਹ ਸੱਜਣ ਆਪਣੇ ਨੇ ਦਿੱਤੀ ਦਿਹਾੜੇ, ਠੀਕ ਆ,
ਹਾਂਜੀ, ਸਾਡੀ ਉਹ ਦਿਹਾੜੇ ਵਾਲੇ ਪਸ਼ੂ ਦੀ ਮੈਨੂੰ ਲੱਗਦਾ ਵੀ ਚਾਹੇ ਖੇਚਲ ਕੋਈ ਪਾ ਪੈਂਦੀ ਹੈ।
ਬਿਲਕੁਲ ਦਿਹਾੜੇ ਦਿੱਤੀ ਸੀ ਉਹਨਾਂ ਨੇ, ਜਿਹੜਾ ਕੱਲ ਮੁੱਲ ਪਾ ਕੇ ਉਹਨਾਂ ਦਾ ਬੇਟਾ ਬਾਹਰ ਚਲੇ ਗਿਆ ਜਿਨ੍ਹਾਂ ਦੇ ਕੋਲੇ ਸੀ, ਉਹਨਾਂ ਮਤਲਬ ਮੁੱਲ ਪਾ ਕੇ ਜਿਹੜਾ ਆਪਾਂ ਉਹਨਾਂ ਤੋਂ ਖਰੀਦ ਲਈ ਆ
ਠੀਕ, ਰਵੇਲ ਦੇ ਦਾਂਗੇ ਕਿੰਨੇ ਦੀ ਅੱਜ ਇਸੇ ਤਰ੍ਹਾਂ ਹੀ?
27.5।
27.5 ਦੀ।
ਬਿਲਕੁਲ ਉਹਦੇ ਚੋਂ ਵੀ ਥੋੜਾ ਬਹੁਤਾ ਮਾਨ ਤਾਨ।
ਲਓ ਵੀ ਭਰਾਵੋ, 27,500 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ ਝੋਟੀ, ਠੀਕ ਆ।
ਤੇ ਸੰਧੂ ਸਾਹਿਬ ਬੱਚੇ ਜ਼ਰੂਰ ਮੱਝਾਂ ਦੇ ਦਿਖਾਈਏ।
ਬੱਚੇ ਦਿਖਾ ਕੇ ਵੀਰੇ ਹਰਵੇਲ ਸਾਈਡ ਬਣਾ ਕੇ
ਆਪਾਂ ਇੱਕ ਨੰਬਰ ਤੋਂ ਸ਼ੁਰੂ ਕਰੀਏ। ਲਬੋਚੜ ਮੱਝ ਦੀ ਆ ਕੱਟੀ ਆ,
ਬਹੁਤ ਮੋਚੜ ਦੀ ਪਹਿਲੇ ਨੰਬਰ ਤੋਂ ਦੋਸਤੋ, ਜਿਹੜੀ ਦੂਜੇ ਨੰਬਰ ਤੋਂ ਵੈਸੇ ਗਾਂ ਨੂੰ ਵਿੱਚ ਆਪਾਂ ਲੈ ਲੈਂਦੇ ਹਾਂ, ਦੂਜੇ ਨੰਬਰ ਤੇ ਆਹ ਤੁਹਾਨੂੰ ਦਿਖਾਈ ਆ, ਕੱਟੀ ਹੈ ਨਾ, ਨਾੜੂਆ ਨਾਲ ਬੱਚੇ ਦੇ, ਠੀਕ ਹੈ ਜੀ, ਕੱਟੀ ਆ।
ਹਨਾ, ਠੀਕ ਹੈ ਜੀ, ਕੱਟੀ ਆ ਜੀ, ਨਾੜੂਆਂ ਨਾਲ ਆ।
ਤੇ ਅੱਗੇ ਆਪਾਂ ਜਿਹੜੀ ਦਿਖਾਈ ਹੈ ਮੈਂ
ਬਿਲਕੁਲ ਨਾੜੂ ਸਾਰੇ ਬੱਚਿਆਂ ਦੇ ਚੈੱਕ ਕਰਾਓ, ਨਾੜੂ ਇਹਦਾ ਵੀ ਨਾਲ 2 ਨੰਬਰ ਵਾਲੀ ਦਾ, ਠੀਕ ਹੈ ਜੀ, 64 ਵਾਲੀ ਦਾ, ਠੀਕ ਹੈ ਜੀ।
ਬਿਲਕੁਲ ਬਿਲਕੁਲ ਲਾਸਟ ਵਿੱਚ ਆਪਾਂ ਦਿਖਾਈ ਜਿਹੜੀ
ਆ ਜਿਹੜੀ ਲਾਸਟ ਵਾਲੀ ਹੈ ਜੀ, ਇਹ ਵੀ 64 ਵਾਲੀ ਲਾ ਲਓ ਤੁਸੀਂ, ਇਹਦੀ ਵੀ ਕੱਟੀ ਆ ਗਈ ਹੈ, ਤੜਕੇ ਦੀ ਸੂਈ ਹੈ।
ਲਓ ਦੋਸਤੋ, ਇੱਕ ਹੀ ਕੱਟਾ, ਬਾਕੀ ਦੋ ਮੱਝਾਂ ਦੇ ਮਗਰ ਕੱਟੀਆਂ ਨੇ, ਫੀਮੇਲ ਕਾਫ ਆ ਦੋ ਦੇ ਨਾੜੂਏ ਨਾਲ ਆ। ਤਿੰਨੇ ਬੱਚੇ ਤੁਹਾਨੂੰ ਆਪਾਂ ਦਿਨਾਂ ਦੇ ਵਿੱਚ ਦੋ ਦੋ ਚੌ ਚੌ ਤਿੰਨਾਂ ਤਿੰਨਾਂ ਦਿਨਾਂ ਦੇ ਸਮਾਂ ਗਿਣਾਇਆ ਤੇ ਬੱਚੇ ਬਿਲਕੁਲ ਨਾੜੂਏ ਨਾਲ ਨੇ।
ਬਾਕੀ ਸੰਧੂ ਸਾਹਿਬ ਇੰਨਾ ਜ਼ਰੂਰ ਕਵਾਂਗੇ, ਜਿੱਦਣ ਇਹ ਆਪਦੇ ਦੁੱਧ ਲੈਵਲ ਤੇ ਆਉਂਦੀਆਂ, 15-20 ਦਿਨ ਚ ਜਾ ਕੇ ਪਸ਼ੂ ਜਿਹੜਾ ਆਪਦੇ ਦੁੱਧ ਲੈਵਲ ਤੇ ਆਉਂਦਾ, ਪੀਕ ਲੈਵਲ ਤੇ ਆਉਂਦਾ, ਬੌਲਾ ਕੋਈ ਮੈਟਰ ਨਹੀਂ ਕਰਦਾ ਕਿ ਬੌਲਾ ਕਿੰਨਾ ਦਿੰਦੀਆਂ।
ਹਾਂਜੀ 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 ਹਾਂਜੀ
ਬੌਲਾ ਮੈਂ ਵਾਰ-ਵਾਰ ਇਹੀ ਗੱਲ ਕਹਿੰਦਾ ਕਿ ਕਿਲੋ ਵੀ ਹੋ ਸਕਦਾ, 10 ਕਿਲੋ ਵੀ ਹੋ ਸਕਦਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ
ਬੌਲੇ ਦਾ ਕੋਈ ਮੈਟਰ ਨਹੀਂ, ਪਸ਼ੂ ਦਾ ਚਵਾ ਚੰਗਾ ਹੋਵੇ, ਪਸ਼ੂ ਤੰਦਰੁਸਤ ਹੋਵੇ, ਬਸ ਇਹਨਾਂ ਗੱਲਾਂ ਦਾ ਖਾਸ ਕਰਕੇ ਜਿਹੜਾ ਧਿਆਨ ਰੱਖਿਆ ਜਾਣਾ ਚਾਹੀਦਾ।
ਸਹੀ ਹੈ ਜੀ,
ਬਾਕੀ ਤਾਂ ਜਿੰਨਾ ਦਮ ਆ ਓਨਾ ਚਲੋ।
ਬਿਲਕੁਲ।
ਲਓ ਵੀ ਭਰਾਵੋ, ਬਾਕੀ ਰੇਟ ਪੜ ਤੇ ਬਿਲਕੁਲ ਜਾਇਜ਼ ਆ ਤੇ ਜੈਨੂਅਨ ਰੇਟ ਆ, ਠੀਕ ਆ ਜੀ। ਦੁੱਧ ਉਸ ਅਕੋਰਡਿੰਗ ਕੋਈ ਵੀਰ ਕੋਈ ਗਰੰਟੀ ਤਸੱਲੀ ਨਹੀਂ, ਬਾਕੀ 8 ਚਲੋ 9 ਚਲੋ 10 ਲੀਟਰ ਤੱਕ ਵੀ ਬਿਲਕੁਲ ਆਪਾਂ ਕਹਿੰਦੇ ਵੀ ਟਾਪ ਲਾਉਣਗੇ ਕਰਮਾਂ ਵਾਲੀਆਂ, ਚੰਗੀ ਸੇਵਾ ਰਹਿਣੀ ਚਾਹੀਦੀ ਕਿਸੇ ਭਰਾ ਦੀ।
ਕਿਉਂ ਸੰਧੂ, ਇਹ 10 ਵਾਲੀਆਂ ਸਾਰੀਆਂ ਹੀ ਤਕਰੀਬਨ ਹੈਗੀਆਂ ਵਾ, ਬਾਕੀ ਇਹ ਹੈ ਕਿ ਮਿਹਨਤ।
ਬਿਲਕੁਲ ਵੀਰੇ।
ਠੀਕ ਹੈ, ਤੇ ਰੇਟ ਜਾਇਜ਼ ਆ।
ਸਹੀ ਹੋ ਗਿਆ। ਇੱਕ ਹਰਵੇਲ ਵੀਰੇ, ਇੱਕ ਆਪਣਾ ਨੰਬਰ ਕਰ ਦਿਓ।
9903682025, 9906382025।
ਠੀਕ ਹੈ ਜੀ। ਲਓ ਵੀ ਦੋਸਤੋ, ਅੱਜ ਫਿਲਹਾਲ ਇੰਨਾ ਸੀਗਾ, ਠੀਕ ਹੈ ਜੀ। ਤੁਹਾਨੂੰ ਇਹ ਟੋਟਲ ਜਿਹੜੇ 5 ਐਨੀਮਲ ਦਿਖਾਉਣੇ ਸੀਗੇ, ਮੱਝਾਂ 4 ਖਾਸ ਤੌਰ ਤੇ ਦਿਖਾ ਦਿੱਤੀਆਂ, ਝੋਟੀਆਂ ਵੀ ਤੁਹਾਨੂੰ ਦਿਖਾਈਆਂ ਨੇ ਆਪਾਂ। ਬਾਕੀ ਇਹ ਪਸ਼ੂ ਆ, ਇੱਥੇ ਆਣ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਬੇਸ਼ੱਕ 2 ਟਾਈਮ ਚੋਲੋ, 4 ਟਾਈਮ ਚੋਲੋ, ਤੁਹਾਡੀ ਪਹੁੰਚ ਆ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।